ਇੱਕ ਹਰਿਆਣਾ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਕੱਲ੍ਹ ਅਮਰਸਰ ਚ ਫੜਿਆ ਗਿਆ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਜਿਹਦੇ ਕੋਲੋਂ 4 ਕਿਲੋ ਤੋਂ ਉੱਪਰ 4 ਕਿਜੀ ਤੋਂ ਉੱਪਰ ਜਿਹੜੀ ਆ ਹੈਰਨ ਬਰਾਮਦ ਹੋਈ ਆ 4 ਕਿਲੋ ਤੋਂ ਉੱਪਰ ਹੈਰਨ ਬਰਾਮਦ ਹੋਈ ਆ ਇਹ ਸ਼ੋਅ ਕਰਦੀ ਆ ਕਿ ਕਿਸ ਤਰ੍ਹਾਂ ਦੂਜੇ ਸਟੇਟਾਂ ਦੇ ਇੰਟੈਲੀਜੈਂਸ ਦੇ ਅਫੀਸਰ ਨੇਗੇ ਉਹ ਇਸ ਕਾਰੋਬਾਰ 'ਚ ਲੱਗੇ ਨੇਗੇ ਸਾਡੇ ਗੁਆਂਢੀ ਸਟੇਟ ਸੂਬੇ ਦੇ ਲੋਕ ਕਿਸ ਤਰ੍ਹਾਂ ਆ ਕੇ ਸਰਹਾਦ ਉਪਰ ਆ ਕੇ ਸਾਡੇ ਸਰਹਾਦੀ ਜ਼ਿਲ੍ਹਕਾਂ 'ਚ ਆ ਕੇ ਇਸ ਕਾਰੋਬਾਰ ਨੂੰ ਬੜਾਵਾ ਦੇ ਰਹੇ ਨੇ ਕਿ ਕੱਲ ਫੜਿਆ ਗਿਆ ਜਾਂਚ ਜਿਹੜੀ ਆ ਹੋ ਰਹੀ ਆ ਚਾਰ ਵਿਅਕਤੀ ਫੜੇ ਗਏ ਨੇ ਕਿ ਬਿਲਕੁਲ ਜਾਂਚ ਦੇ ਦੌਰਾਨ ਜਿੱਥੇ ਤੱਕ ਜਾਊਗੀ ਜਾਂਚ ਕਿ ਅੰਤਮ ਉਹਨਾਂ ਦਾ ਸਰਹੱਦ ਦਾ ਹੈੱਡ ਕੌਣ ਆਗਾ ਚਾਹੋ ਜਿੱਡਾ ਮਰਜ਼ੀ ਹੈੱਡ ਹੋਵੇ ਜਿਹੜੀ ਮਰਜ਼ੀ ਫੋਰਸਸ ਦਾ ਹੈੱਡ ਹੋਵੇ ਉਹਦੇ ਖਿਲਾਫ ਕਾਰਵਾਈ ਹੋਊਗੀ ਕਿਉਂਕਿ ਸਾਰਾ ਕੁਝ ਦਰਸਾਉਂਦਾਗਾ ਹਾਲਾਂਕਿ ਸਰਹੱਦ ਉੱਤੇ ਡਿਊਟੀ ਕਰਨ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਆ ਬਾਰਡਰ ਜਿਹੜਾ ਉਹ ਦੇਸ਼ ਦਾਗਾ ਪੰਜਾਬ ਅੰਤਿਮ ਸੂਬਾਗਾ ਪੰਜਾਬ ਸਰਕਾਰ ਆਪਣੀ ਡਿਊਟੀ ਬੜੀ ਅچھے ਤਰੀਕੇ ਨਾਲ ਨਿਭਾ ਰਹੀ ਆ ਪਰ ਲੇਕਿਨ ਕਿਤਨਾ ਕਿਤੇ ਮੈਂ ਸਮਝਦਾ ਸੈਂਟਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਆ ਜਿਹੜੇ ਦੂਜੇ ਸਟੇਟਾਂ ਦੇ ਆਪਸ਼ਨਾਂ ਦਾ ਫੜੇ ਜਾਣਾ ਇਹ ਬੈਸਮੰਦ ਦਾ ਹੋਰ ਵੀ ਚਿੰਤਾਜਨਕ ਹੈਗਾ ਇਤੋਂ پتہ ਲੱਗਦਾ ਹੈਗਾ ਕਿ ਹੋਰ ਨਾਲ ਸੂਬਿਆਂ ਦੇ ਜਿਹੜਾ ਫੇਲੀਅਰ ਆ ਉਹ ਵੀ ਸਾਡੇ ਸਿਰ ਮੜਿਆ ਜਾ ਰਿਹਾ ਹੈਗਾ ਪਰ ਲੇਕਿਨ ਕੱਲ ਇੱਕ ਵੱਡੀ ਰਿਕਵਰੀ ਜਿਹੜੀ ਹੋਈ ਆ ਔਰ ਦੋਸ਼ੀ ਫੜੇ ਗਏ ਨੇ ਕਿ ਜਾਂ ਜਿਹੜੀ ਅਜੇ ਮੁੱਢ ਦੇ ਦੌਰ ਚ ਆ ਗਈ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਕਾਰਵਾਈ ਹੋਊਗੀ ਕੱਲੀ ਇੱਕ ਹਰਿਆਣਾ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਕੱਲ੍ਹ ਅਮਰਸਰ ਚ ਫੜਿਆ ਗਿਆ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਜਿਹਦੇ ਕੋਲੋਂ 4 ਕਿਲੋ ਤੋਂ ਉੱਪਰ 4 ਕਿਜੀ ਤੋਂ ਉੱਪਰ ਜਿਹੜੀ ਆ ਹੈਰਨ ਬਰਾਮਦ ਹੋਈ ਆ 4 ਕਿਲੋ ਤੋਂ ਉੱਪਰ ਹੈਰਨ ਬਰਾਮਦ ਹੋਈ ਆ ਇਹ ਸ਼ੋਅ ਕਰਦੀ ਆ ਕਿ ਕਿਸ ਤਰ੍ਹਾਂ ਦੂਜੇ ਸਟੇਟਾਂ ਦੇ ਇੰਟੈਲੀਜੈਂਸ ਦੇ ਅਫੀਸਰ ਦੇ ਨੇਗੇ ਉਹ ਇਸ ਕਾਰੋਬਾਰ 'ਚ ਲੱਗੇ ਨੇਗੇ ਸਾਡੇ ਗਵਾਂਡੀ ਸਟੇਟ ਸੂਬੇ ਦੇ ਲੋਕ ਕਿਸ ਤਰ੍ਹਾਂ ਆ ਕੇ ਸਰਹੱਦ ਉੱਪਰ ਆ ਕੇ ਸਾਡੇ ਸਰਹੱਦੀ ਜ਼ਿਲ੍ਹਕਾਂ 'ਚ ਆ ਕੇ ਇਸ ਕਾਰੋਬਾਰ ਨੂੰ ਬੜਾਵਾ ਦੇ ਰਹੇ ਨੇ ਕਿ ਕੱਲ ਫੜਿਆ ਗਿਆ ਜਾਂਚ ਜਿਹੜੀ ਆ ਹੋ ਰਹੀ ਆ ਚਾਰ ਵਿਅਕਤੀ ਫੜੇ ਗਏ ਨੇ ਕਿ ਬਿਲਕੁਲ ਜਾਂਚ ਦੇ ਦੌਰਾਨ ਜਿੱਥੇ ਤੱਕ ਜਾਊਗੀ ਜਾਂਚ ਕਿ ਅੰਤਮ ਉਹਨਾਂ ਦਾ ਸਰਗਣ ਦਾ ਹੈੱਡ ਕੌਣ ਆਗਾ ਚਾਹੋ ਜਿੱਡਾ ਮਰਜ਼ੀ ਹੈੱਡ ਹੋਵੇ ਜਿਹੜੀ ਮਰਜ਼ੀ ਫੋਰਸਸ ਦਾ ਹੈੱਡ ਹੋਵੇ ਉਹਦੇ ਖਿਲਾਫ ਕਾਰਵਾਈ ਹੋਊਗੀ ਕਿਉਂਕਿ ਸਾਰਾ ਕੁਝ ਦਰਸਾਉਂਦਾਗਾ ਹਾਲਾਂਕਿ ਸਰਹੱਦ ਉੱਤੇ ਡਿਊਟੀ ਕਰਨ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਆ ਬਾਰਡਰ ਜਿਹੜਾ ਉਹ ਦੇਸ਼ ਦਾ ਪੰਜਾਬ ਅੰਤਿਮ ਸੂਬਾ ਦਾ ਪੰਜਾਬ ਸਰਕਾਰ ਆਪਣੀ ਡਿਊਟੀ ਬੜੀ ਅچھے ਤਰੀਕੇ ਨਾਲ ਨਿਭਾ ਰਹੀ ਆ ਪਰ ਲੇਕਿਨ ਕਿਤਨਾ ਕਿਤੇ ਮੈਂ ਸਮਝਦਾ ਸੈਂਟਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਆ ਜਿਹੜੇ ਦੂਜੇ ਸਟੇਟਾਂ ਦੇ ਆਪਸ਼ਨਾਂ ਦਾ ਫੜੇ ਜਾਣਾ ਇਹ ਬੈਸਾਂ ਮੈਂ ਤਾਂ ਹੋਰ ਵੀ ਚਿੰਤਾਜਨਕ ਆਗਾ ਇਤੋਂ ਪਤਾ ਲੱਗਦਾ ਹੈਗਾ ਕਿ ਹੋਰ ਨਾਲ ਸੂਬਿਆਂ ਦੇ ਜਿਹੜਾ ਫੇਲਿਅਰ ਆ ਉਹ ਵੀ ਸਾਡੇ ਸਿਰ ਮੜਿਆ ਜਾ ਰਿਹਾ ਹੈਗਾ ਪਰ ਲੇਕਿਨ ਕੱਲ ਇੱਕ ਵੱਡੀ ਰਿਕਵਰੀ ਜਿਹੜੀ ਹੋਈ ਆ ਔਰ ਦੋਸ਼ੀ ਫੜੇ ਗਏ ਨੇ ਕਿ ਜਾਨ ਜਿਹੜੀ ਅੱਜ ਮੋਢ ਦੇ ਦੌਰ ਚ ਗਈ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਜਿਹੜੀ ਸਖਤ ਕਾਰਵਾਈ ਹੋਊਗੀ ਕੱਲ ਹੀ ਇੱਕ ਹਰਿਆਣਾ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਕੱਲ ਹੀ ਅਮਰਸਰ ਚ ਫੜਿਆ ਗਿਆ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਜਿਹਦੇ ਕੋਲੋਂ 4 ਕਿਲੋ ਤੋਂ ਉੱਪਰ 4 ਕਿਜੀ ਤੋਂ ਉੱਪਰ ਜਿਹੜੀ ਆ ਹੈਰਨ ਬਰਾਮਦ ਹੋਈ ਆ 4 ਕਿਲੋ ਤੋਂ ਉੱਪਰ ਹੈਰਨ ਬਰਾਮਦ ਹੋਈ ਆ ਇਹ ਸ਼ੋਅ ਕਰਦੀ ਆ ਕਿ ਕਿਸ ਤਰ੍ਹਾਂ ਦੂਜੇ ਸਟੇਟਾਂ ਦੇ ਇੰਟੈਲੀਜੈਂਟ ਦੇ ਅਫੀਸਰ ਦੇ ਨੇਗੇ ਉਹ ਇਸ ਕਾਰੋਬਾਰ 'ਚ ਲੱਗੇ ਨੇਗੇ ਸਾਡੇ ਗਵਾਂਡੀ ਸਟੇਟ ਸੂਬੇ ਦੇ ਲੋਕ ਕਿਸ ਤਰ੍ਹਾਂ ਆ ਕੇ ਸਰਹੱਦ ਉੱਪਰ ਆ ਕੇ ਸਾਡੇ ਸਰਹੱਦੀ ਜ਼ਿਲ੍ਹਕਾਂ 'ਚ ਆ ਕੇ ਇਸ ਕਾਰੋਬਾਰ ਨੂੰ ਬੜਾਵਾ ਦੇ ਰਹੇ ਨੇ ਕਿ ਕੱਲ ਫੜਿਆ ਗਿਆ ਜਾਂਚ ਜਿਹੜੀ ਆ ਹੋ ਰਹੀ ਆ ਚਾਰ ਵਿਅਕਤੀ ਫੜੇ ਗਏ ਨੇ ਕਿ ਬਿਲਕੁਲ ਜਾਂਚ ਦੇ ਦੌਰਾਨ ਜਿੱਥੇ ਤੱਕ ਜਾਊਗੀ ਜਾਂਚ ਕਿ ਅੰਤਮ ਉਹਨਾਂ ਦਾ ਸਰਹੱਦੀ ਦਾ ਹੈੱਡ ਕੌਣ ਆਗਾ ਚਾਹੋ ਜਿੱਡਾ ਮਰਜ਼ੀ ਹੈੱਡ ਹੋਵੇ ਜਿਹੜੀ ਮਰਜ਼ੀ ਫੋਰਸਸ ਦਾ ਹੈੱਡ ਹੋਵੇ ਉਹਦੇ ਖਿਲਾਫ ਕਾਰਵਾਈ ਹੋਊਗੀ ਕਿਉਂਕਿ ਸਾਰਾ ਕੁਝ ਦਰਸਾਉਂਦਾਗਾ ਹਾਲਾਂਕਿ ਸਰਹੱਦ ਉੱਤੇ ਡਿਊਟੀ ਕਰਨ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਆ ਬਾਰਡਰ ਜਿਹੜਾ ਉਹ ਦੇਸ਼ ਦਾਗਾ ਪੰਜਾਬ ਅੰਤਿਮ ਸੂਬਾਗਾ ਪੰਜਾਬ ਸਰਕਾਰ ਆਪਣੀ ਡਿਊਟੀ ਬੜੀ ਅچھے ਤਰੀਕੇ ਨਾਲ ਨਿਭਾ ਰਹੀ ਆ ਪਰ ਲੇਕਿਨ ਕਿਤਨਾ ਕਿਤੇ ਮੈਂ ਸਮਝਦਾ ਸੈਂਟਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਕੇਂਦਰ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ ਆ ਜਿਹੜੇ ਦੂਜੇ ਸਟੇਟਾਂ ਦੇ ਆਪਸ਼ਨਾਂ ਦਾ ਫੜੇ ਜਾਣਾ ਇਹ ਬੈਸਮੈਂਡਾ ਹੋਰ ਵੀ ਚਿੰਤਾਜਨਕਗਾ ਇਤੋਂ ਪਤਾ ਲੱਗਦਾਗਾ ਕਿ ਹੋਰ ਨਾਲ ਸੂਬਿਆਂ ਦੇ ਜਿਹੜਾ ਫੇਲੀਅਰ ਆ ਉਹ ਵੀ ਸਾਡੇ ਸਿਰ ਮੜਿਆ ਜਾ ਰਿਹਾ ਹੈਗਾ ਪਰ ਲੇਕਿਨ ਕੱਲ ਇੱਕ ਵੱਡੀ ਰਿਕਵਰੀ ਜਿਹੜੀ ਹੋਈ ਆ ਔਰ ਦੋਸ਼ੀ ਫੜੇ ਗਏ ਨੇ ਕਿ ਜਾਂ ਜਿਹੜੀ ਅਜੇ ਮੋੜ ਦੇ ਦੌਰ ਚ ਆ ਗਈ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਜਿਹੜੀ ਸਖਤ ਕਰ